ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆ ਜੀ, ਇਹ ਹੈਗੀ ਆ ਵਲੌਗ ਕਹਿ ਲਓ, ਵੀਡੀਓ ਕਹਿ ਲਓ, ਤੇ ਇਹ ਆ ਜੀ ਈ ਸਕੂਟਰ। ਤੁਹਾਡੇ ਕੋਲ ਇੱਥੇ ਇਟਲੀ ਦੇ ਵਿੱਚ ਹੈ ਨਾ ਸਾਧਨ ਹੋਣਾ ਬਹੁਤ ਜ਼ਰੂਰੀ ਆ। ਕੋਈ ਵੀ ਸਾਈਕਲ ਆ ਜਾਂ ਕੁਛ ਵੀ ਆ, ਤੁਹਾਡੇ ਕੋਲ ਸਾਧਨ ਹੋਣਾ ਜ਼ਰੂਰੀ ਆ, ਨਹੀਂ ਤਾਂ ਇੱਥੇ ਬੱਸਾਂ ਦੀ ਟਾਈਮਿੰਗ ਆ ਅਤੇ ਪਿੰਡਾਂ ਵਿੱਚੋਂ ਕਿਤੇ ਜਾਣਾ ਆਉਣਾ ਜਾਂ ਕੰਮ ਲਈ ਜਾਂ ਸਮਾਨ ਲੈਣ ਲਈ ਕਿਤੇ ਵੀ ਘੁੰਮਣਾ, ਉਹ ਬਹੁਤ ਮੁਸ਼ਕਿਲ ਆ। ਅਤੇ ਇਹ ਲਾਸਟ ਵੀਡੀਓ 'ਚ ਦੇਖਿਆ ਸੀਗਾ ਤੁਸੀਂ, ਅਸੀਂ ਉੱਥੋਂ ਲੈ ਕੇ ਆਏ ਸੀਗੇ ਇਹਨੂੰ ਅਤੇ ਫਿਰ ਇਹਦੀ ਕੀਤੀ ਓਪਨਿੰਗ। ਮੈਂ ਕਿਹਾ ਚਲੋ ਇਹ ਵੀ ਇੱਕ ਛੋਟੀ ਜਿਹੀ ਵੀਡੀਓ ਬਣ ਜਾਊਗੀ ਹੈ ਨਾ, ਅਤੇ ਨਾਲੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਲੱਗ ਜਾਊਗਾ। ਅਤੇ ਮੇਰਾ ਵੀ ਪਹਿਲਾ ਐਕਸਪੀਰੀਅੰਸ ਆ, ਮੈਂ ਕਦੀ ਚਲਾਈ ਨਹੀਂ ਇਹ। ਉੱਦਾਂ ਕੁਵੈਤ ਦੇ ਵਿੱਚ ਫਿਲਪੀਨੀ ਬਹੁਤ ਲੈ ਕੇ ਘੁੰਮਦੇ ਹੁੰਦੇ ਸੀਗੇ ਸਾਲਮੀਆਂ 'ਚ ਅਤੇ ਹੋਰ ਵੀ ਸ਼ਹਿਰਾਂ 'ਚ, ਬਹੁਤ ਸਿਟੀ 'ਚ ਵੀ ਘੁੰਮਦੇ ਹੁੰਦੇ ਸੀਗੇ, ਪਰ ਮੈਂ ਕਦੀ ਇਹ ਯੂਜ਼ ਨਹੀਂ ਕੀਤੀ। ਅਤੇ ਇਸ ਵਾਰ ਇਹ ਚਲਾਉਣ ਦਾ ਮੌਕਾ ਮਿਲਿਆ ਤਾਂ, ਕਿਉਂਕਿ ਇਹ ਲੋਕਲ ਘੁੰਮਣ ਲਈ ਵਧੀਆ। ਕਿਤੇ ਤੁਸੀਂ ਇਹਦੀ 25 ਕਿਲੋਮੀਟਰ ਦੀ ਰੇਂਜ ਆ, ਤਾਂ ਤੁਸੀਂ ਇਹਨੂੰ ਚਾਰਜ ਕਰਕੇ 25 ਕਿਲੋਮੀਟਰ ਇਹਨੂੰ ਚਲਾ ਸਕਦੇ ਆ। ਤਾਂ ਫਿਰ ਜਾਣਾ ਆਉਣਾ ਕਿਤੇ ਮੁਸ਼ਕਿਲ ਸੀਗਾ, ਬੱਸਾਂ 'ਚ ਤੁਸੀਂ ਜਾ ਨਹੀਂ ਸਕਦੇ ਹਰੇਕ ਵਾਰ। ਅਤੇ ਇੱਦਾਂ ਖੁੱਲ੍ਹੀ ਆਉਂਦੀ ਆ, ਇਹਦੇ ਨਟ ਵਿੱਚੇ ਹੁੰਦੇ ਆ, ਇਹਨੂੰ ਬਸ ਉੱਪਰ ਹੈਂਡਲ ਇਹਦਾ ਕੱਸ ਕੇ ਤਾਂ ਸਕਰੂ, ਚਾਰ ਸਕਰੂ ਹੁੰਦੇ ਆ, ਉਹ ਕੱਸ ਦਿਓ। ਐਲ ਕੀ ਇਹਨਾਂ ਦੇ ਨਾਲ ਦਿੱਤੀ ਹੁੰਦੀ ਆ। ਇਹਨੂੰ ਪਹਿਲਾਂ ਦੋ ਵਾਰ ਫੁੱਲ ਟਾਈਮ ਚਾਰਜ ਕਰਨਾ ਪੈਂਦਾ ਨਾ, ਮਤਲਬ ਫੁੱਲ ਮੇਰੇ ਖਿਆਲ 'ਚ 5 ਕੁ ਘੰਟੇ ਲੱਗਦੇ ਇਹਨੂੰ ਚਾਰਜ ਹੋਣ ਨੂੰ ਫੁੱਲ। ਅਤੇ 1 ਕੁਆਂਟਲ ਤੱਕ ਇਹਦੇ ਉੱਤੇ ਵਜ਼ਨ ਤੁਸੀਂ ਇਹਨੂੰ, ਮਤਲਬ ਬੰਦਾ ਉੱਪਰ ਜਾ ਸਕਦਾ ਭਾਰ ਇਹਦੇ ਉੱਤੇ। ਅਤੇ 25 ਕਿਲੋਮੀਟਰ ਦੀ ਰੇਂਜ ਇੱਥੇ ਲਿਖੀ ਹੋ ਆ, ਬਾਕੀ ਚਲਾ ਕੇ ਐਕਸਪੀਰੀਅੰਸ ਕਰਾਂਗੇ ਕਿੰਨਾ ਚੱਲਦੀ ਆ। ਤਾਂ ਇਹ ਆ ਇਹਦੇ ਨਾਲ ਐਲ ਕੀ ਸੀਗੀ ਇੱਕ, ਅਤੇ ਇਹਦੇ ਨਾਲ ਆ ਹਵਾ ਭਰਨੇ ਲਈ ਇਹਦੇ ਵਿੱਚ ਉਹ ਟੂਟੀ ਜਿਹੀ ਆ, ਪਾਈਪ ਜਿਹਾ ਦਿੱਤਾ ਆ, ਤਾਂ ਉਹਦੀ ਬੁੱਕ ਆ। ਤਾਂ ਇੱਕ ਪਲਾਸਟਿਕ ਦਾ ਕਵਰ ਜਿਹਾ ਸੀ, ਪਤਾ ਨਹੀਂ ਕਾਹਦਾ ਆ, ਇਹ ਤਾਂ ਮੈਨੂੰ ਪਤਾ ਨਹੀਂ ਲੱਗਾ। ਇੱਕ ਚਾਰਜਰ ਵਾਲਾ ਡੱਬਾ ਸੀਗਾ। 350 ਵਾਟ ਦੀ ਇਹਦੀ ਮੋਟਰ ਆ, 350 ਵਾਟ ਦੀ। ਅਤੇ ਇਹਦੇ ਵਿੱਚ ਤਿੰਨ ਮੂਡ ਆ ਜੀ। ਇੱਕ ਹੈਗਾ ਆ ਨਾਰਮਲ ਈ ਮੂਡ, ਫੇਰ ਆਉਂਦਾ ਡੀ, ਡਬਲ ਕਲਿੱਕ ਕਰਨੇ 'ਤੇ ਹੁੰਦਾ ਇਹ। ਡੀ ਤੋਂ ਫਿਰ ਡਰਾਈਵ ਮੂਡ, ਉਹ 'ਚ ਮਤਲਬ 15-16 ਕੁ ਤੱਕ ਜਾਂਦੀ ਹੈ ਨਾ, ਉਹ ਤੁਸੀਂ ਮੈਨੂਅਲੀ ਕੰਟਰੋਲ ਕਰ ਸਕਦੇ ਆ। ਫਿਰ ਇੱਕ ਆਉਂਦਾ ਸਪੋਰਟਸ ਮੂਡ, ਅਤੇ ਸਪੋਰਟਸ 'ਚ ਫਿਰ ਪੂਰੀ ਦੌੜਦੀ ਆ, ਫਿਰ ਉਹ 'ਚ ਬੈਟਰੀ ਵੀ ਉਨੀ ਜਲਦੀ ਡਿੱਗਦੀ ਆ ਤਾਂ ਦੌੜਦੀ ਵੀ ਬਥੇਰੀ ਆ। ਮੈਂ ਮਤਲਬ 20 ਕੁ 'ਤੇ ਚਲਾਈ ਆ ਸਪੋਰਟਸ ਮੂਡ 'ਤੇ, 20 ਕੁ ਤੱਕ ਗਈ ਆ। ਇਹਦੇ ਇੰਡੀਕੇਟਰ ਆ, ਇਹਦੇ ਵਿੱਚ ਇੰਡੀਕੇਟਰ ਵੀ ਹੈਗਾ। ਅਤੇ DUCATI company ਦੀ ਆ, ਵਧੀਆ ਆ। ਬਾਕੀ ਚਲਾ ਕੇ ਪਤਾ ਲੱਗੂਗਾ ਕੀ ਇਹਦਾ ਰਿਸਪੌਂਸ ਆ। ਬਾਕੀ ਇਹ ਲੋਕਲ ਘੁੰਮਣ ਲਈ, ਦੂਰ ਲਈ ਨਹੀਂ, ਕਿਉਂਕਿ ਜੇ ਦੂਰ ਲਈ ਆ ਫਿਰ ਤੁਹਾਡੇ ਕੋਲ ਚਾਰਜਿੰਗ ਦੀ ਆਪਸ਼ਨ ਹੋਣੀ ਚਾਹੀਦੀ ਆ। ਆਹ ਸਾਡੇ ਘਰ ਦੇ ਨਾਲ ਹੀ ਅੰਗੂਰ ਲੱਗੇ ਪਏ ਆ, ਗਲੀ ਇੱਥੇ ਖਤਮ ਹੋ ਜਾਂਦੀ ਹੈ ਤਾਂ ਨਾਲ ਇੱਕ ਖੇਤ ਆ ਛੋਟਾ ਜਿਹਾ, ਤਾਂ ਅੰਗੂਰ ਲੱਗੇ ਆ, ਗੁੱਛੇ ਭਰੇ ਪਏ ਅੰਗੂਰ, ਕਾਲੇ ਅੰਗੂਰ ਲੱਗੇ ਹੋਏ ਆ। ਆਹ ਹੈਗੇ ਆ ਓਲੀਵ ਆਇਲਸ, ਜਿਹਨਾਂ ਦਾ ਓਲੀਵ ਆਇਲ ਬਣਦਾ, ਓਲੀਵਸ। ਤੇ ਆਹ ਟੈਸਟਿੰਗ ਜੀ ਇਹਦੀ ਸ਼ੁਰੂ ਕੀਤੀ ਆ। ਆਹ ਗੁਰਦੁਆਰਾ ਇੱਥੇ ਦਾ ਜੀ, ਚਰਚ, ਇਟਲੀ ਦਾ ਗੁਰਦੁਆਰਾ। ਤੇ ਗੁਰਦੁਆਰੇ ਦੇ ਮੂਹਰਿਓਂ ਸਲਾਮ ਕਰਦੇ ਹੋਏ ਆਪਾਂ ਆ ਗਏ ਗਰਾਊਂਡ 'ਚ ਚੈੱਕ ਕਰਨ। ਤੇ ਆਹ ਸਾਡਾ ਦੂਜਾ ਜਹਾਜ਼ ਆ ਬੋਸ਼ ਦਾ, ਇਹ ਵੀ ਬਹੁਤ ਦੌੜਦਾ ਆ, ਇਹਦੀ ਵੀ ਟੈਸਟਿੰਗ ਕਰਾਂਗੇ ਮਾੜੀ ਜਿਹੀ। ਤੇ ਇਟਲੀ 'ਚ ਤਾਂ ਸਟਾਰਟਿੰਗ ਟਾਈਮ ਤਾਂ ਇਹੀ ਕੰਮ ਆਉਂਦੇ ਆ ਜੀ, ਬਾਕੀ ਤਾਂ ਫਿਰ ਹੌਲੀ ਹੌਲੀ ਤਾਂ ਤੁਸੀਂ ਭਾਵੇਂ ਜਹਾਜ਼ ਖਰੀਦ ਲਓ।
ਹੈਂ।
ਤੇ ਸਟੈਪ ਬਾਈ ਸਟੈਪ ਫਿਰ ਇੱਦਾਂ ਹੀ, ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕੀ ਕਰਨਾ ਨਾ। ਤੇ ਇਹ ਚੀਜ਼ ਜ਼ਰੂਰੀ ਆ ਜੀ, ਸਭ ਤੋਂ ਪਹਿਲਾਂ ਇੱਥੇ ਜ਼ਰੂਰੀ ਆ ਸਾਧਨ ਤੁਹਾਡੇ ਕੋਲ ਜ਼ਰੂਰੀ ਹੋਣਾ ਚਾਹੀਦਾ ਇੱਥੇ। ਇਹ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਨਾ। ਆਹ ਵਾਈਨ ਫੈਕਟਰੀ ਆ ਸਾਡੇ ਪਿੰਡ ਦੀ। ਤੇ ਆਹ ਸਾਡੀ ਟੈਸਟਿੰਗ ਚੱਲ ਰਹੀ ਆ ਜੀ, ਨਿਆਣਿਆਂ ਨੂੰ ਵੀ ਇੱਕ ਇੱਕ ਝੂਟਾ ਦਿੱਤਾ ਅਸੀਂ। ਤੇ ਬਸ thank you ਜੀ, ਇਹੀ ਸੀਗਾ। ਤੇ ਇਹ ਸੀਗਾ, ਮੈਂ ਕਿਹਾ ਬਈ ਸਾਧਨ ਜ਼ਰੂਰੀ ਆ, ਬਾਕੀ ਗੱਲਾਂ ਇਹ ਆ ਮੇਨ ਗੱਲ। ਤੇ ਬਾਕੀ ਫਿਰ ਜਦੋਂ ਕਿਤੇ ਬਾਹਰ ਜਾਵਾਂਗੇ ਤਾਂ ਉਹ ਵੀ ਵੀਡੀਓ ਬਣਾ ਕੇ ਪਾਊਂਗਾ। ਤੇ ਇਹ ਤਾਂ ਉੱਦਾਂ ਮੇਰੀ ਪਹਿਲਾਂ ਦੀ ਬਣਾਈ ਹੋਈ ਆ, ਤੇ ਬਾਹਰ ਵੀ ਗਿਆ ਸੀ, ਅੱਜ ਵੀ ਗਿਆ ਸੀਗਾ। ਤੇ ਫਿਰ ਉਹ ਵੀਡੀਓ ਹੁਣ ਐਡਿਟ ਕਰਕੇ ਫਿਰ ਉਹ ਪਾਵਾਂਗੇ। ਤੇ thank you ਜੀ ਸਾਰਿਆਂ ਦਾ, ਦੇਖਣੇ ਦੇ ਲਈ ਮਿਹਰਬਾਨੀ ਬਹੁਤ ਬਹੁਤ।